ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਜਰਸੀ ਵਹਿੜ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਭਾਰਾਪੁਰ, ਤਹਿਸੀਲ ਸਰੋਆ, ਜ਼ਿਲ੍ਹਾ ਜਿਹੜਾ ਨਵਾਂ ਸ਼ਹਿਰ ਲੱਗਦਾ ਹੈ ਜੀ। ਗੜ੍ਹਸ਼ੰਕਰ ਤੋਂ ਜਦੋਂ ਦੋਸਤੋ ਆਪਾਂ ਬਲਾਚੌਰ ਜਾਂਦੇ ਹਾਂ, ਰਸਤੇ ਦੇ ਵਿੱਚ ਜਿਹੜਾ ਪਿੰਡ ਆਉਂਦਾ ਹੈਗਾ ਭਾਰਾਪੁਰ, ਐਨ ਕੇ ਫਾਰਮ ਹੈਗਾ ਵੀਰ ਦਾ। ਜਰਸੀ ਦਾ ਜਿਹੜਾ ਕੰਮ ਆ ਦੋਸਤੋ, ਜਰਸੀ ਦੀਆਂ ਵਹਿੜਾਂ ਅਕਸਰ ਇੱਥੇ ਸੇਲ ਵਾਸਤੇ ਆਉਂਦੀਆਂ ਰਹਿੰਦੀਆਂ ਨੇ। ਅੱਜ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਆ ਦੋਸਤੋ, ਦੋਂਦੀ ਹੈਗੀ ਆ, ਦੋ ਦੰਦ ਵੱਛੀ ਹੈਗੀ ਆ। ਸੂਣ ਦੇ ਵਿੱਚ ਤਕਰੀਬਨ ਵੀਹ ਦਿਨ ਬਾਕੀ ਆ ਵੀਰ ਦੇ ਕਹਿਣ ਦੇ ਮੁਤਾਬਕ, ਤੇ ਤਕਰੀਬਨ ਦਸ ਪਲੱਸ ਜਿਹੜਾ ਇਹ ਮਿਲਕ ਪਾ ਦੇਊਗੀ। ਚੰਗੀ ਵਹਿੜ ਆ ਦੋਸਤੋ, ਕੱਦ ਕਾਠੀ ਬਿਲਕੁਲ ਛੋਟਾ ਨਹੀਂ ਨਾ ਬੜਾ ਕਵਾਂਗੇ, ਬਿਲਕੁਲ ਦਰਮਿਆਨਾ। ਜਿੱਦਾਂ ਦਾ ਆਪਾਂ ਜਰਸੀ ਵਹਿੜਾਂ ਦਾ ਜਿਹੜਾ ਕੱਦ ਹਾਈਟ ਵੇਖਦੇ ਹਾਂ, ਓਡਾ ਜਿਹੜਾ ਦੋਸਤੋ ਹਾਈਟ ਕੱਦ ਹੈਗਾ ਇਸ ਵਹਿੜ ਦਾ। ਚੰਗੀ ਹੈਗੀ ਆ, ਬਾਕੀ ਅੱਗੇ ਘਰ ਰੱਖਣ ਦੇ ਬਿਲਕੁਲ ਲਾਇਕ ਹੈਗੀ ਆ। ਕਿਸੇ ਵੀ ਭੈਣ ਭਰਾ ਵੀਰ ਨੇ ਖਰੀਦਣੀ ਹੋਵੇ ਤਾਂ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਪਹੁੰਚ ਕੇ, ਘਰ ਪਹੁੰਚ ਕੇ, ਵਿਜ਼ਿਟ ਕਰਕੇ ਦੋਸਤੋ ਤਸੱਲੀ ਕਰ ਸਕਦੇ ਹੋ। ਵੀਹ ਦਿਨ ਬਾਕੀ ਆ ਦੋਸਤੋ ਸੂਣ ਦੇ ਵਿੱਚ। ਮੁੱਲ ਜਿਹੜਾ ਤੀਹ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਆ ਵੀਰ ਦੀ, ਵੀ ਤੀਹ ਹਜ਼ਾਰ ਰੁਪਈਆ ਵੀਰ ਨੇ ਮੁੱਲ ਕੀਤਾ ਹੋਇਆ ਇਸ ਵਹਿੜ ਦਾ। ਹਜੇ ਲੇਵਾ ਅਡਰ ਦੀ ਕੁਆਲਿਟੀ ਤੁਸੀਂ ਵੇਖੋ, ਹਜੇ ਭਰਨੀ ਆ ਦੋਸਤੋ। ਵੀਹ ਦਿਨ ਦੇ ਸਮੇਂ ਦੇ ਵਿੱਚ ਲੇਵਾ ਬਿਲਕੁਲ ਬਣਾ ਕੇ ਵਹਿੜ ਨੇ ਤਿਆਰ ਕਰ ਲੈਣਾ। ਬਾਕੀ ਤੁਸੀਂ ਸਾਈ ਵਧਾਈ ਕਰਕੇ ਬਿਲਕੁਲ ਨੇੜੇ ਵੀ ਸਮੇਂ 'ਤੇ ਖਰੀਦ ਸਕਦੇ ਹੋ। ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਦੋਸਤੋ, ਤੁਸੀਂ ਆਪਣੀ ਸੋਚ ਸਮਝ ਨਾਲ ਚੀਜ਼ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।